ਦੋਸਤੋ, ਕੁਝ ਦਿਨ ਪਹਿਲਾਂ ਇਹ ਵੀਡੀਓ ਬਹੁਤ ਵਾਇਰਲ ਹੋਈ ਸੀ ਕਿ ਇਹ ਵੀਰ ਆਪਣੇ ਖੇਤਾਂ ਦੇ ਵਿੱਚੋਂ ਟਰੈਕਟਰ ਟਰਾਲੀ ਅਜੇ ਬਾਹਰ ਨਹੀਂ ਕੱਢਿਆ ਤਾਂ ਜਿਹੜੇ ਸਿੱਟੇ ਚੁਗ ਰਹੀਆਂ ਸੀ ਭੈਣਾਂ ਉੱਥੇ ਤੇ ਬੱਚੇ, ਉਹਨਾਂ ਨੂੰ ਬਾਲਟੀਆਂ ਦੇ ਨਾਲ ਹੀ ਭਰ ਭਰ ਕੇ ਜਿਹੜਾ ਉਹਨਾਂ ਨੂੰ ਕਣਕ ਵੰਡ ਰਿਹਾ ਹੈ। ਸੋ ਇਹ ਹੁੰਦੀ ਹੈ ਇਨਸਾਨੀਅਤ। ਜਦੋਂ ਸਾਡੀ ਟੀਮ ਨੇ ਜਾਣਨਾ ਚਾਹਿਆ ਕਿ ਇਹ ਵੀਰ ਹੈ ਕਿੱਥੋਂ ਦਾ, ਸੋ ਅਸੀਂ ਵੀਰ ਦਾ ਪਿੰਡ ਲੱਭਣਾ ਚਾਹਿਆ ਤੇ ਵੀਰ ਦਾ ਪਿੰਡ ਦਾ ਪਤਾ ਲੱਗਾ। ਵੀਰ ਦਾ ਪਿੰਡ ਹੈ ਘਰਿਆਲਾ, ਨਜ਼ਦੀਕ ਪੱਟੀ ਮੋੜ। ਵੀਰ ਨੇ ਗੱਲਬਾਤ ਦੌਰਾਨ ਦੱਸਿਆ ਕਿ ਜਦੋਂ ਪਹਿਲਾਂ ਸਾਡੇ ਬਜ਼ੁਰਗ ਸ਼ੁਰੂ ਤੋਂ ਹੀ ਇੱਕ ਸ਼ੀਆ ਪਾੜੀ ਕਹਿੰਦੇ ਹੁੰਦੇ ਸੀਗੇ ਉਹਨੂੰ, ਇਹ ਵੀਰ ਨੇ ਦੱਸਿਆ ਸ਼ੀਆ ਪਾੜੀ। ਆਮ ਹੀ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੋਵੇਗਾ ਕਿ ਸ਼ੀਆ ਪਾੜੀ ਕਿਹਨੂੰ ਕਹਿੰਦੇ ਹੁੰਦੇ ਸੀਗੇ। ਵੀਰ ਦਾ ਕਹਿਣਾ ਹੈ ਕਿ ਜਿੰਨੀ ਵੱਢ ਲੈਣੀ ਕਣਕ, ਉਸ ਤੋਂ ਬਾਅਦ ਅਸੀਂ ਜਗ੍ਹਾ ਛੱਡ ਦੇਣੀ ਗਰੀਬ ਜਨਤਾ ਵਾਸਤੇ ਕਿ ਇਹ ਵੱਢ ਲੈਣ। ਸੋ ਉਹ ਜਿਵੇਂ ਉਹਨਾਂ ਦੇ ਬਜ਼ੁਰਗ ਛੱਡਦੇ ਹੁੰਦੇ ਸੀਗੇ, ਅੱਜ ਵੀਰ ਨੇ ਕਿਹਾ ਵੀ ਅਸੀਂ ਜਗ੍ਹਾ ਛੱਡ ਦੇਣੀ ਹੈ ਵੱਢਣ ਵਾਸਤੇ, ਅਸੀਂ ਬਾਲਟੀਆਂ ਦੇ ਨਾਲ ਹੀ ਮਤਲਬ ਵੰਡ ਦਿੰਨੇ ਆ। ਜਿਵੇਂ ਸਾਡੇ ਬਜ਼ੁਰਗ ਕਰਦੇ ਆਏ ਆ, ਅਸੀਂ ਉਸੇ ਇਨਸਾਨੀਅਤ ਤੌਰ ਦੇ ਨਾਂ 'ਤੇ ਗਰੀਬ ਜਨਤਾ ਦੀ ਸੇਵਾ ਕਰਦੇ ਹਾਂ ਤੇ ਕਰਦੇ ਰਵਾਂਗੇ। ਵੀਰ ਦਾ ਪਿੰਡ ਘਰਿਆਲਾ, ਨਾਂ ਗੁਰਜੰਟ ਸਿੰਘ ਹੈ ਤੇ ਪੁਰਾਣਾ ਪਿੰਡ ਵੀਰ ਦਾ ਪਾਕਿਸਤਾਨ ਦੇ ਵਿੱਚ ਰਾਜਾ ਜੰਗ, ਰਾਜਾ ਜੰਗ ਦੇ ਨਾਮ ਤੋਂ ਵੀਰ ਦਾ ਪਿੰਡ ਪੁਰਾਣਾ ਜਾਣਿਆ ਜਾਂਦਾ। ਸੋ ਆਓ ਦੋਸਤੋ, ਜੋ ਇਸ ਵੀਰ ਦੇ ਨਾਲ ਸਾਡੀ ਟੀਮ ਨੇ ਗੱਲਬਾਤ ਕੀਤੀ, ਜੋ ਇਸ ਵੀਰ ਦੇ ਨਾਲ ਵਿਚਾਰ ਹੋਏ, ਤੁਹਾਨੂੰ ਵੀ ਸੁਣਾਉਂਦੇ ਹਾਂ। ਸੋ ਦੋਸਤੋ, ਵੀਡੀਓ ਪੂਰੀ ਦੇਖਣਾ ਅਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਕਿ ਵੀਰ ਦਾ ਕੰਮ।
ਅਸੀਂ ਤੁਹਾਨੂੰ ਹਰ ਰੋਜ਼ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਦਿਖਾਉਂਦੇ ਰਹਿੰਦੇ ਹਾਂ ਤੇ ਹਰ ਤਰ੍ਹਾਂ ਦੀ ਖਬਰ ਦੇਖਦੇ ਹੋ, ਅ, ਜਿੱਥੇ ਕਿ ਸਮਾਜ ਸੇਵਕ ਅ, ਜਿਨ੍ਹਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਅਸੀਂ, ਇਹ ਉੱਘੇ ਸਮਾਜ ਸੇਵਕ ਆ। ਪਿੰਡ ਘਰਿਆਲਾ ਦੇ ਵਿੱਚ ਅਸੀਂ ਪਹੁੰਚੇ ਹਾਂ, ਜ਼ਿਲ੍ਹਾ ਤਰਨਤਾਰਨ ਤੋਂ, Time News twenty four New Punjab channel ਤੋਂ। ਪਿੰਡ ਘਰਿਆਲਾ ਦੇ ਸਮਾਜ ਸੇਵਕ ਹੈ ਜਿਹੜੇ ਗ੍ਰਾਮ ਸਮਾਜ ਸੇਵਕ ਭਾਈ ਗੁਰਜੰਟ ਸਿੰਘ ਜੀ, ਇਹਨਾਂ ਦੇ ਨਾਲ ਆਪਾਂ ਤੁਹਾਡੀ ਮੁਲਾਕਾਤ ਕਰਕੇ ਤੇ ਹੋਰ ਇਹਨਾਂ ਤੋਂ ਜਾਣਕਾਰੀ ਪ੍ਰਾਪਤ ਕਰਾਂਗੇ। ਗੁਰਜੰਟ ਸਿੰਘ ਪੁੱਤਰ ਸ਼੍ਰੀ ਬੁੱਢਾ ਸਿੰਘ ਜੀ, ਉਹਨਾਂ ਦੇ ਪੁੱਤਰ ਨੇ। ਕੋਈ ਇਹ ਪੰਜ ਸੱਤ ਕੁ ਸਾਲਾਂ ਤੋਂ ਗਰੀਬਾਂ ਦੀ ਸੇਵਾ ਕਰ ਰਹੇ ਹਨ। ਕਿੰਨੀਆਂ ਕੁ ਸੇਵਾਵਾਂ ਤੁਸੀਂ ਨਿਭਾ ਰਹੇ ਹੋ? ਅ, ਤੁਸੀਂ ਹੋਰ ਮਤਲਬ ਆਪਣੇ ਨਾਲ ਵੱਡੀ ਆਪਣੀ ਟੀਮ ਨੂੰ ਕਰਨਾ ਚਾਹੁੰਦੇ, ਸਾਰਾ ਆਪਾਂ ਅ, ਗੱਲਬਾਤ ਸਾਂਝੀ ਕਰਾਂਗੇ। ਅ, ਜਿਨ੍ਹਾਂ ਦੀ ਦੁਕਾਨ ਸ਼ਹੀਦਾਂ ਵਾਲੀ ਸੜਕ ਤੇ ਪਿੰਡ ਘਰਿਆਲਾ ਵੈਲਡਿੰਗ ਦੀ ਦੁਕਾਨ ਹੈ। ਇਹਨਾਂ ਦੇ ਤਿੰਨ ਚਾਰ ਬੰਦੇ ਇਹਨਾਂ ਦੇ ਨਾਲ ਹੈਲਪਰ ਰੱਖੇ ਹੋਏ ਨੇ, ਆਪ ਵੀ ਕੰਮ ਕਰ ਰਹੇ ਨੇ, ਇਹਨਾਂ ਦੇ ਬੰਦੇ ਵੀ ਕੰਮ ਕਰ ਰਹੇ ਨੇ। ਲੋੜਵੰਦ ਦੀ ਹਰ ਬੰਦੇ ਦੀ ਇਹ ਸੇਵਾ ਕਰ ਰਹੇ ਨੇ। ਜਦੋਂ ਫਸਲ ਹਾੜੀ ਕਣਕ ਜਦੋਂ ਵੀ ਆਉਂਦਾ, ਸਭ ਤੋਂ ਪਹਿਲਾਂ ਗਰੀਬਾਂ ਦਾ ਦਸਵੰਧ ਕੱਢ ਕੇ ਤੇ ਉਹਨਾਂ ਨੂੰ ਵਰਤਾ ਕੇ ਤੇ ਫੇਰ ਇਹ ਅੱਗੇ ਮੰਡੀ ਕਣਕ ਲੈ ਕੇ ਜਾਂਦੇ ਆ। ਇਹ ਬਹੁਤ ਹਰ ਗਰੀਬ ਪਰਿਵਾਰ ਨੂੰ ਹਰ ਤਰ੍ਹਾਂ ਦੀ ਮਾਲੀ ਸਹਾਇਤਾ ਕਰ ਰਹੇ ਹਨ। ਗੁਰੂ ਨਾਨਕ ਸਾਹਿਬ ਜੀ ਨੇ ਫਰਮਾਨ ਕੀਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਇਹ ਤਿੰਨਾਂ ਚੀਜ਼ਾਂ ਤੇ ਚੱਲਣ ਵਾਲੇ ਇਨਸਾਨ ਬਹੁਤ ਘੱਟ ਮਿਲਣਗੇ ਤੁਹਾਨੂੰ। ਸੋ ਉਹਨਾਂ ਘੱਟ ਇਨਸਾਨਾਂ ਦੇ ਵਿੱਚੋਂ ਇਹ ਭਾਈ ਗੁਰਜੰਟ ਸਿੰਘ ਜੀ, ਜਿਹੜੇ ਆਪਣੀ ਜੇਬ ਦੇ ਵਿੱਚੋਂ ਸੇਵਾ ਕਰ ਰਹੇ ਨੇ, ਤੇ ਇਹ ਕਹਿੰਦੇ ਨੇ ਅ, ਗੁਰੂ ਕਾ ਗੋਲਕ ਗਰੀਬਾਂ ਦਾ ਮੂੰਹ, ਕਿਉਂਕਿ ਇਹਨਾਂ ਦੇ ਜੋ ਦਿਲ ਦੀ ਅੰਦਰ ਦੀ ਆਵਾਜ਼ ਹੈ ਉਹਦੇ ਮੁਤਾਬਕ ਇਹ ਗੱਲ ਕਰਦੇ ਨੇ। ਤੇ ਨਾਲ ਇਹਨਾਂ ਦੇ ਜਿਹੜਾ ਇਹਨਾਂ ਦਾ ਭਤੀਜਾ ਨਵਤੇਜ ਸਿੰਘ, ਉਹ ਕੈਨੇਡਾ ਸਟੱਡੀ ਕਰਨ ਵਾਸਤੇ ਗਏ ਹੋਏ ਨੇ, ਉਹ ਵੀ ਇਹਨਾਂ ਦੇ ਨਾਲ ਅ, ਜਿੱਥੋਂ ਤੱਕ ਹੋ ਸਕੇ ਸੇਵਾ ਕਰਦੇ ਆ। ਤੇ ਆਓ ਆਪਾਂ ਭਾਈ ਗੁਰਜੰਟ ਸਿੰਘ ਜੀ ਨਾਲ, ਸਮਾਜ ਸੇਵਕ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਸਭ ਤੋਂ ਪਹਿਲਾਂ ਸਰਬੱਤ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਚਲੋ ਆਪਾਂ ਬਹੁਤ ਜਿੰਨੇ ਜੋਗੇ ਹੋਈਦਾ ਕਰੀਦਾ, ਸ਼ੁਰੂ ਤੋਂ ਕੀਤਾ ਸੀ, ਥੋੜਾ ਥੋੜਾ ਦਾਨ ਕਰਦੇ ਹਾਂ, ਹੌਲੀ ਹੌਲੀ ਮਤਲਬ ਉਹ ਪਾਸੇ ਨੂੰ ਪੈ ਗਏ ਆ ਤੇ ਅੱਜ ਮਾਲਕ ਦੀ ਕਿਰਪਾ ਹੋ ਗਈ ਆ ਵੀ ਜਿੰਨਾ ਹੋ ਸਕੇ ਵੱਧ ਤੋਂ ਵੱਧ ਕਰੀਦਾ। ਦੋ ਕਿੱਲੇ ਆ ਜੀ, ਪੰਜ ਭਰਾਵਾਂ।
ਅੱਛਾ।
ਤੇ ਬਾਕੀ ਮੈਂ ਉਹਨਾਂ ਨੂੰ ਠੇਕਾ ਦੇਣਾ ਜੀ ਭਰਾਵਾਂ ਜੀ, ਜ਼ਮੀਨ ਸਾਰੀ ਵਾਹਣਾ ਠੇਕੇ ਤੇ ਦੀ।
ਖੂਬ ਰੱਬ ਤੁਹਾਨੂੰ ਦੇ ਰਿਹਾ ਤੇ ਖੂਬ ਤੁਸੀਂ ਗਰੀਬਾਂ ਨੂੰ ਦੇ ਰਹੇ ਹੋ।
ਹਾਂਜੀ, ਬਹੁਤ ਕਿਰਪਾ, ਹਾਂਜੀ। ਬਿਲਕੁਲ, ਹਾਂਜੀ।
ਚਿੜੀ ਚੂੰਝ ਪਰ ਲੈ ਗਈ, ਨਦੀ ਨਾ ਘਟਿਓ ਨੀਰ, ਦਾਨ ਦੇਣੇ ਸੇ ਧਨ ਨਾ ਘਟੇ, ਕਹਿ ਗਏ ਭਗਤ ਕਬੀਰ।
ਹਾਂ। ਕੋਈ ਫਰਕ
ਭਗਤ ਕਬੀਰ ਸਾਹਿਬ ਜੀ ਕਹਿੰਦੇ ਜੋ ਬਹੁਤਾ ਕਹੀਏ ਬਹੁਤਾ ਹੋਏ।
ਬਹੁਤਾ ਹੋਏ।
ਬੜੇ ਦਾਨੀ ਸੱਜਣ ਬੈਠੇ ਨੇ ਪੰਜਾਬ ਦੇ ਵਿੱਚ, ਗੁਰੂ ਨਾਨਕ ਸਾਹਿਬ ਜੀ ਦੇ ਵੀਹ ਵੀਹ ਰੁਪਏ ਦਾ ਲੰਗਰ ਲਾਇਆ ਹੋਇਆ ਅੱਜ ਤੱਕ ਨਹੀਂ ਜਿਹੜਾ ਮੁੱਕਦਾ।
ਬਿਲਕੁਲ, ਹਾਂ, ਨਹੀਂ ਮੁੱਕਦਾ।
ਜਿਨ੍ਹਾਂ ਨੇ ਤੇਰਾਂ ਤੇਰਾਂ ਤੋਲਿਆ।
ਹਾਂਜੀ ਹਾਂਜੀ।
ਤੇ ਇਹ ਜਿਹੜਾ ਦਾਨ ਦੇਣਾ ਵਾ ਉਹ ਤੁਸੀਂ ਕਿਸ ਤਰ੍ਹਾਂ ਠੀਕ ਸਮਝਦੇ ਹੋ, ਕਿੱਦਾਂ ਦਿੱਤਾ ਜਾਣਾ ਚਾਹੀਦਾ ਗਰੀਬਾਂ ਨੂੰ?
ਵੇਖੋ ਜੀ, ਦਾਨ ਤੇ ਦੇਣਾ ਬੜਾ ਔਖਾ, ਦਾਨ ਤਾਂ ਮਹਾਰਾਜ ਉਹਦੇ ਹੁਕਮ 'ਚ ਹੀ ਆ, ਬੜੀ ਕਿਰਪਾ ਹੈ ਕਿ ਚਲੋ ਸਾਡੇ ਹੱਥੋਂ ਦਾਨ ਹੋਣਾ ਤਾਂ ਦੇਣਾ ਚਾਹੀਦਾ ਵੀ ਆ। ਕਰੇ ਕਰਾਵੇ ਆਪੇ ਆਪ, ਮਾਨਸ ਤੇ ਕੁਛ ਨਹੀਂ ਹਾਥ, ਇਹ ਸਾਰਾ ਕੁਝ ਹੁੰਦਾ ਹੀ ਆ, ਆਪਣਾ ਕੀ ਹੈ।
ਬਿਲਕੁਲ।
ਵੇਖੋ ਜੀ, ਖੇਤੀ ਹੁੰਦੀ ਆ, ਹਾਂ, ਉਹਦੇ ਹੁਕਮ 'ਚ ਹੀ ਆ। ਤੇ ਬਾਕੀ ਇਹ ਹੈਗਾ ਵੀ ਜਿਹੜੇ ਦਾਨ ਕਰਨਾ ਉਹ ਵੀ ਆਪਦੇ ਹੱਥੀਂ ਕਰੋ। ਜਿਵੇਂ ਹੁਣ ਮੈਂ ਕਮਰਾ ਪਾਇਆ ਜਾਂ ਮੈਂ ਕਿਸੇ ਦੇ ਪੈਸੇ ਦਿੱਤੇ ਜਾਂ ਕਿਸੇ ਦੀ ਮਦਦ ਕੀਤੀ ਆ, ਦਵਾਈ ਕਿਸੇ ਨੂੰ ਦਵਾਵਾਂ, ਆਪਦੇ ਹੱਥੀਂ ਦਏ, ਉਹੀ ਦਾਨ ਆ। ਜਿਹੜਾ ਆਪਾਂ ਕੋਈ ਵੀ ਪਿੱਛੋਂ ਬਾਹਰ ਪੈਸਾ ਪਾ ਦੂਗਾ ਉਹ ਅੱਗੋਂ ਦਾਨ ਪਹੁੰਚਦਾ ਨਹੀਂ ਅਗਲੇ ਕੋਲ। ਜੇ ਪਹੁੰਚੇ ਤਾਂ ਬਹੁਤ ਦੁਨੀਆ ਦਾਨ ਨਹੀਂ ਆ, ਬਹੁਤ ਦੁਨੀਆ ਦਾਨ ਕਰਦੀ ਆ।
ਫੰਡ ਆਉਣ ਲੱਗੇ ਸਾਧ ਸੰਗਤ ਵੱਲੋਂ ਤੇ ਤੁਸੀਂ ਵੱਡੇ ਵੱਡੇ ਅ, ਕਾਰਜ ਜਿਵੇਂ ਲੜਕੀਆਂ ਗਰੀਬਾਂ ਦੇ ਵਿਆਹ ਵਗੈਰਾ ਉਹ ਵੀ ਕਰਨੇ, ਤੁਹਾਡਾ ਹੈ ਕੋਈ ਇਰਾਦਾ ਇਸ ਤਰ੍ਹਾਂ ਦਾ?
ਨਹੀਂ, ਕਰਨ ਨੂੰ ਤੇ ਜੋ ਮਰਜ਼ੀ ਕਰ ਸਕਦੇ ਆ ਵੀ, ਬਾਕੀ ਨਹੀਂ, ਮੈਂ ਤਾਂ ਨਾ ਵੀ ਉਹੀ ਦਾਨ ਮੈਂ ਦਵਾਂ ਜਿਹੜਾ ਮੇਰੇ ਕੋਲ ਹੈਗਾ ਹੈ। ਕਿਉਂਕਿ ਫੰਡ ਵਾਲਾ ਦਾਨ ਤਾਂ ਆਪਣਾ ਨੂੰ ਨਹੀਂ ਇਸ ਚੀਜ਼ ਦਾ ਵੀ ਜ਼ਿਆਦਾ ਨੌਲੇਜ ਨਹੀਂ ਗੀ।
ਠੀਕ ਹੈ।
ਤੇ ਆਵੇ ਤੇ ਵਧੀਆ ਕੋਈ ਤਰੀਕੇ ਨਾਲ ਕੋਈ ਕਮੇਟੀ ਬਣੇ, ਕੋਈ ਦਸ ਬੰਦੇ ਹੋਈਏ ਤੇ ਰਲ ਕੇ ਚੱਲੀਏ ਤੇ ਫੇਰ ਹੋ ਸਕਦਾ ਜੋ ਮਰਜ਼ੀ ਕਰੀਏ, ਇਲਾਜ ਵੀ ਕਰਾਵੇ ਕਿ ਕਿਸੇ ਗਰੀਬ ਦੀ ਕੋਠਾ ਪਾਵੇ।
ਹਾਂ। ਜੇ ਤੁਹਾਡੇ ਦਿਲ ਦੀ ਇੱਛਾ ਤੇ ਫਿਰ ਇਹ ਹੋਵੇਗੀ।
ਹੋ ਸਕਦਾ, ਕਰ ਸਕਦੇ ਆ, ਕੋਈ ਗੱਲ ਨਹੀਂ। ਹੋਰ ਵੀ ਬੰਦੇ ਹੈਗੇ ਪਿੰਡ ਹੀ ਕਰਦੇ ਲੋਕ, ਪਰ ਇਕੱਠੇ ਹੋ ਕੇ ਕਮੇਟੀ ਬਣਾਉਣ, ਜੋ ਆਉਂਦਾ ਜਾਂਦਾ ਸਭ ਲਿਖਣ, ਲਿਖਤ ਦੇ ਨਾਲ ਕੰਮ ਹੋਏ ਵਧੀਆ ਤਰੀਕੇ ਨਾਲ। ਬਹੁਤ ਕ- ਹੈਗੇ ਆ ਗਰੀਬ, ਉਹਨਾਂ ਦੀ ਸਹਾਇਤਾ ਹੋ
ਜਿਹੜੇ ਐਨ ਆਰ I ਵੀਰ ਬਾਹਰੋਂ ਫੰਡ ਭੇਜਦੇ ਆ, ਤੁਹਾਡੇ ਹਿਸਾਬ ਨਾਲ ਉਹ ਲੱਗ ਜਾਂਦਾ ਕਿਵੇਂ? ਕਿੰਨੇ ਕੋ ਇਨਸਾਨ ਹੈਗੇ ਜਿਹੜੇ ਮਤਲਬ ਲਾ ਦਿੰਦੇ ਮਤਲਬ ਦਾ?
ਵੈਸੇ ਇੱਥੇ ਤਾਂ ਆਪਣੇ ਬਹੁਤ ਘੱਟ ਹੀ ਵੇਖੇ, ਇੱਥੇ ਜ਼ਿਆਦਾ ਤਾਂ ਨਹੀਂ ਕਿਸੇ ਨੂੰ ਲਾਉਂਦੇ ਵੇਖਿਆ ਵੀ ਆਪਣੇ ਨਹੀਂ ਇੰਨਾ ਲੱਗਦਾ, ਬਹੁਤ ਘੱਟ ਮਦਦ ਹੁੰਦੀ ਹੈ ਬਾਹਰ ਵਾਲਿਆਂ ਦੀ।
ਹਾਂ।
ਬਾਕੀ ਕ- ਕਰਦੇ ਵੀ ਇੱਥੇ ਕਿਸੇ ਨੇ ਪਾਏ ਵੀ ਹੈਗੇ ਸੀ ਕਮਰੇ ਤੇ ਉਹਨੇ ਬਾਹਰੋਂ ਸਿੱਧੇ ਪਾਏ ਸੀ ਉਹਨਾਂ ਨੇ।
ਅੱਛਾ।
ਹਾਂ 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 ਨਹੀਂ, ਮੈਨੂੰ ਇਹ ਕਹਿ ਰਿਹਾ ਅਮਰੀਕਾ ਵਾਲੇ, ਉਹਨਾਂ ਨੇ ਕੋਠਾ ਪਾ ਕੇ ਦੇਣਾ ਆਪਦੇ ਬੰਦੇ ਨੂੰ, ਕਹਿਣ ਡਏ ਸੀ ਵੀ ਤੂੰ ਫ- ਪੈਸੇ ਦੱਸ ਕਿੰਨੇ ਲੱਗਣੇ ਆ, ਅਸੀਂ ਪਾਵਾਂਗੇ।
ਸਿੱਧੀ ਮਦਦ ਕੀਤੀ ਉਹਨਾਂ ਨੇ।
ਕੀ ਹੈਗਾ ਵੀ ਜਿਹੜੇ ਦਾਨ ਕਰਨਾ ਉਹ ਵੀ ਆਪਦੇ ਹੱਥੀਂ ਕਰੋ।
ਬਹੁਤ ਲਾਈਫ is ਸ਼ਾਰਟ, ਜ਼ਿੰਦਗੀ ਬੜੀ ਛੋਟੀ ਹੈ।
ਹਾਂਜੀ ਹਾਂਜੀ, ਬਿਲਕੁਲ ਸ਼ਾਰਟ।
ਇਹ ਸਾਰੀ
ਹਾਂਜੀ, ਹਾਂ ਹਾਂ, ਅਸੀਂ ਸਦਾ ਜਿਉਣੇ ਚਾਹੁੰਦੇ ਆ, ਇਹ ਸਮਾਜ 'ਚ ਚੰਗੇ ਕੰਮ ਕਰਾਂਗੇ, ਅਸੀਂ ਸਦਾ ਹੀ ਜਿਉਂਦੇ ਆ। ਅਸੀਂ ਕੰਮ ਹੀ ਮਾੜੇ ਕੀਤੇ, ਉਹ ਜਿਉਂਦੇ ਵੀ ਮਰੇ ਆ। ਅਸੀਂ ਚਾਹੁੰਦੇ ਸਦਾ ਜੀਂਦਾ ਰਹੀਏ ਸੰਸਾਰ ਤੇ।
ਜਿਹੜੇ ਸਦਾ ਸਦਾ ਜਿਉਂਦੇ ਰਹਿਣਾ ਚਾਹੁੰਦੇ ਆ ਨਾ, ਸਰਦਾਰ ਭਗਤ ਸਿੰਘ ਵਾਂਗੂ ਲੋਕਾਂ ਦੇ ਵਾਸਤੇ ਕੰਮ ਕਰਦੇ ਹੋ, ਤੇ ਤੁਸੀਂ ਵੀ ਉਹੀ ਰਸਤਾ ਫੜਿਆ ਕਿ ਲੋਕਾਂ ਵਾਸਤੇ ਕੰਮ ਕਰ ਰਹੇ ਹੋ।
ਹਾਂਜੀ, ਹਾਂ, ਬਿਲਕੁਲ ਬਿਲਕੁਲ, ਹਾਂਜੀ, ਉਹ ਤਾਂ ਫਿਰ ਹਾਂਜੀ ਅਸੀਂ ਤਾਂ ਨੇ। ਹਾਂਜੀ,
ਤੁਹਾਡੀ ਮੌਤ ਤੋਂ ਬਾਅਦ ਤੁਹਾਨੂੰ ਦੁਨੀਆ ਯਾਦ ਕਰੂਗੀ।
ਬਿਲਕੁਲ ਬਿਲਕੁਲ, ਮਾਇਆ ਮੇਰੇ ਕਿਸੇ ਕੰਮ ਨਹੀਂ ਆਉਣੀ, ਇਹ ਕੰਮ ਕੀਤੇ ਮੇਰੇ ਸਦਾ ਜਿਉਂਦੇ ਰਹਿਣਗੇ।
ਵਾਹ, ਹਾਂ, ਇਹ ਤੇ ਜਿਉਂਦੇ ਰਹਿਣਗੇ ਜੀ, ਬਿਲਕੁਲ।
ਹਾਂ, ਇਹ ਸੋਚਦੇ ਆ ਤਾਂ ਇਸ ਪਾਸੇ ਨੂੰ ਤੁਰੇ ਆ।
ਜਦੋਂ ਮੰਨ ਲਓ ਤੁਸੀਂ ਇੱਕ ਕਮਰਾ ਪਾ ਕੇ ਦਿੱਤਾ ਗਰੀਬ ਨੂੰ, ਉਹਦੇ ਵਿੱਚ ਤੁਸੀਂ ਆਪਣੀ ਜੇਬ ਚੋਂ ਸਾਰੇ ਲਾਏ ਜਾਂ ਤੁਹਾਡੇ ਕਿਸੇ ਨੇ ਹੋਰ ਵੀ ਸਹਾਇਤਾ ਕੀਤੀ?
ਹਾਂਜੀ ਹਾਂਜੀ, ਮੈਂ ਤਾਂ ਸਾਰੇ ਜੇਬ ਚੋਂ ਲਾਉਣੇ ਸੀ, ਪਰ ਮੇਰੇ ਨਾਲ ਸਹਾਇਤਾ ਵੀ ਕੀਤੀ।
ਹਾਂ।
ਮੈਂ ਆਪ ਹੀ ਉਹਨਾਂ ਨੂੰ ਕਿਹਾ, ਮੇਰੇ ਯਾਰ ਬੇਲੀ ਜਿਵੇਂ ਨਵਤੇਜ ਕੈਨੇਡਾ ਮੇਰਾ ਭਤੀਜਾ ਹੈ, ਮੇਰਾ ਭਰਾ ਗੁਰਪ੍ਰੀਤ ਸੀ ਆਰ ਪੀ ਚ ਆ, ਜਿਵੇਂ ਅਹ, ਦੂਜਾ ਆਪਣਾ ਬਿੱਲੀ ਬੋਰਡ ਚ ਆ, ਅਹ, ਬਲਕਾਰ ਸਿੰਘ ਪੱਟੀਓਂ ਦਸਵੰਧ ਕੱਢਦਾ ਜੀ, ਉਹਨੂੰ ਉਹਨੂੰ ਕਿਹਾ, ਉਹਨੇ ਸੱਤ ਹਜ਼ਾਰ ਦਿੱਤਾ, ਪੰਜ ਪੰਜ ਹਜ਼ਾਰ ਮੈਂ ਸਭ ਦੇ ਲਿਖੀ ਗਿਆ।
ਹੂੰ ਹੂੰ ਅੱਛਾ, ਵਾਹ ਵਾਹ ਵਾਹ, ਆ
ਉਹਨੇ ਸਾਹਮਣੇ ਅਹ, ਗੁਰਜੀਤ ਸਿੰਘ ਸੱਪਾਂ ਵਾਲੇ ਕੰਧਾਰਾ ਸੋਂਗੇ, ਉਹ ਅਮਰੀਕਾ ਦਾ ਸਾਰਾ ਟੱਬਰ ਨੇ, ਉਹ ਮੁੰਡਾ ਸੱਜਣ ਆ, ਫੋਨ ਕਰਦਾ ਹੀ ਰਹਿੰਦਾ, ਉਹਨੂੰ ਕਿਹਾ, ਉਹਨੇ ਉਸੇ ਵੇਲੇ ਪੰਜ ਹਜ਼ਾਰ ਅਕਾਊਂਟ 'ਚ ਪਾਤਾ।
ਅੱਛਾ ਜੀ, ਅੱਛਾ ਜੀ, ਅੱਛਾ, ਵਾਹ। ਤੇ ਫਿਰ ਕਮਰਾ ਪਾਇਆ, ਉਹ ਬੜੀਆਂ ਅਸੀਸਾਂ ਦਿੰਦੇ ਹੋਣਗੇ।
ਤੇ ਤਾਂ ਕਰਕੇ ਹਾਂਜੀ
ਸਾਡੀ ਮੁਲਾਕਾਤ ਉਹਨਾਂ ਨਾਲ ਵੀ ਕਰਾਇਓ ਹੁਣ।
ਹਾਂਜੀ, ਕੋਈ ਗੱਲ ਨਹੀਂ। ਤੇ ਗੁਰਪ੍ਰੀਤ ਸਿੰਘ ਮੁੰਡਾ ਇੱਧਰ ਪੁਲਿਸ 'ਚ ਆ, ਤੇ ਉਹਨਾਂ ਵੀ ਸਹਿਯੋਗ ਦਿੱਤਾ।
ਵਾਹ, ਕੀ ਬਾਤ।
ਤੇ ਮੁੰਡਾ ਆਪਣਾ ਮੋਟਰਸਾਈਕਲ ਬਣਾਉਂਦਾ ਸੰਨੀ ਸੰਨੀ ਆ ਜੀ, ਉਹ ਬਹੁਤ ਦਸਵੰਧ ਕੱਢਦਾ ਆਪਦਾ ਦੁਕਾਨ ਤੋਂ ਜਿਵੇਂ ਅਸੀਂ ਕੱਢਦੇ ਆ, ਉਹ ਵੀ ਉਹਨਾਂ ਸਹਿਯੋਗ ਦਿੱਤਾ।
ਅੱਛਾ, ਉਹ ਵੀ ਸਹਿਯੋਗ ਦੇ। ਕੀ ਬਾਤ, ਕੀ ਬਾਤ, ਕੀ ਬਾਤ,
ਤੇ ਹੋਰ ਵੀ ਬਹੁਤ ਸਾਰਾ, ਜਦੋਂ ਕੋਈ ਗਰੀਬ ਗੁਰਬਾ ਨਾ ਕਿਤੇ ਫਸਿਆ ਹੋਵੇ, ਉਹਦੀ ਸਹਾਇਤਾ ਕਰਨੀ ਸਭ ਤੋਂ ਜ਼ਰੂਰੀ ਆ।
ਵਾਹ ਜੀ ਵਾਹ,
ਉਹਨੂੰ ਉਧਾਰ ਪੈਸੇ ਦੀ ਲੋੜ ਦੇ ਦਿਓ, ਕੁਛ ਨਹੀਂ ਹੁੰਦਾ, ਮੁੜ ਕੇ ਉਹੀ ਵਾਪਸ ਕਰ ਜਾਂਦਾ, ਨਾ ਵੀ ਕਰੋ ਤਾਂ ਕੁਛ ਨਹੀਂ, ਪ੍ਰਮਾਤਮਾ ਦੇਣ ਵਾਲਾ। ਤੇ ਹੋਰ ਵੀ ਜਿੰਨਾ ਵੀ ਹੋਵੇ ਦਸਵੰਧ ਕੱਢਿਆ ਕਰੋ। ਜੇ ਅਸੀਂ ਦਸਵੰਧ ਹੀ ਕੱਢ ਦਈਏ ਨਾ, ਸਾਡੇ ਜਿਵੇਂ ਪਿੰਡ ਘਰਿਆਲਾ, ਜੇ ਹਰ ਇੱਕ ਬੰਦਾ ਦਸਵੰਧ ਕੱਢੇ ਤੇ ਸਾਡਾ ਪਿੰਡ ਤਾਂ ਸੋਨੇ ਦਾ ਬਣ ਸਕਦਾ, ਇੰਨਾ ਦਸਵੰਧ ਬਣਦਾ ਦਸਵਾਂ ਹਿੱਸਾ।
ਕੀ ਬਾਤ। ਗੁਰਜੰਟ ਸਿੰਘ ਜੀ, ਸਾਰਿਆਂ ਧਰਮਾਂ ਤੋਂ ਉੱਪਰ ਇੱਕ ਬਹੁਤ ਵੱਡਾ ਧਰਮ ਹੁੰਦਾ ਇਨਸਾਨੀਅਤ।
ਹਾਂਜੀ ਹਾਂਜੀ, ਬਿਲਕੁਲ, ਪਹਿਲੋਂ ਹਾਂ, ਨਹੀਂ ਨਹੀਂ, ਬਿਲਕੁਲ,
ਉਹ ਕਿਸੇ ਧਰਮ ਦੇ ਨਾਲ ਉਹਦਾ ਸੰਬੰਧ ਨਹੀਂ ਹੁੰਦਾ। ਜਿਵੇਂ ਤੁਸੀਂ ਇਨਸਾਨੀਅਤ ਦੀ ਸੇਵਾ ਕਰ ਰਹੇ ਹੋ, ਬੜੀ ਖੁਸ਼ੀ ਦੀ ਗੱਲ ਹੈ।
ਹਾਂਜੀ। ਵੇਖੋ ਜੀ, ਉਹ ਸਾਡਾ ਫਰਜ਼ ਹੈ, ਸਾਡੇ ਸ਼ੁਰੂ ਤੋਂ ਹੀ ਖਾਨਦਾਨ ਚ ਆ, ਸਾਡਾ ਫਾਇਦਾ ਹੀ ਇਹੀ ਖਾਨਦਾਨੀ ਹੁੰਦੀ ਆ ਵੀ ਅਸੀਂ ਆਪਦੇ ਮਾਂ ਪਿਓ ਮੁਤਾਬਕ ਜੀਣਾ ਹੈ।
ਵਾਹ,
ਜੇ ਸਾਡਾ ਪਿਓ ਪਾਠ ਕਰਦਾ ਗਿਆ ਹੈ, ਸਾਨੂੰ ਪਤਾ ਸਾਡੇ ਸਾਹਮਣੇ ਉਹ ਗਿਆ ਹੈ, ਉਹ ਐ ਕਰਕੇ ਮਿੰਟ ਲੱਗਾ, ਕੋਈ ਗੁੜਕਾ ਤੱਕ ਨਹੀਂ ਉਹਨਾਂ ਰੱਖਿਆ।
ਕੀ ਬਾਤ, ਕੀ ਆਹ ਉੱਥੇ ਸਵਰਗਾਂ ਨੂੰ ਗਿਆ ਬਾਣੀ ਪੜ੍ਹਦੇ ਪੜ੍ਹਦੇ।
ਹਾਂ, ਸੁਰਗਾਂ ਨੂੰ ਗਏ ਆ। ਉਹਨਾਂ ਨੇ ਕਦੀ ਕਿਸੇ ਦਾ ਪਿੰਡ 'ਚ ਪੈਸਾ ਨਹੀਂ ਦੇਣਾ ਦਿੱਤਾ, ਗਰੀਬਾਂ ਨੂੰ ਦਾਨ ਦਿੰਦਾ ਸੀ ਉਹ। ਨਜ਼ਾਰੇ ਨਾਲ ਜ਼ਿੰਦਗੀ ਵਧੀਆ ਜੀ ਕੇ ਤੇ ਵਧੀਆ ਤਰੀਕੇ ਨਾਲ ਗਿਆ। ਕੋਸ਼ਿਸ਼ ਕਰਦੇ ਆ ਵੀ ਆਪਦੇ ਮਾਂ ਪਿਓ ਵਾਂਗੂ ਚੰਗੀ ਜੀਵਨ ਜੀਏ ਤੇ ਵਧੀਆ ਹਿਸਾਬ ਨਾਲ ਅਸੀਂ ਜਾਈਏ ਦੁਨੀਆ ਤੋਂ। ਜਾਣਾ ਹੈਗਾ, ਜ਼ਿਆਦਾ ਲੰਮਾ ਸਫ਼ਰ ਨਹੀਂ ਹੈਗਾ ਬੰਦੇ।
ਲਓ, ਤੁਹਾਡੇ ਹੀ ਇਸ ਨਗਰ ਦੇ ਸਿੰਘ ਸਾਹਿਬ ਭਾਈ ਅਮਰ ਸਿੰਘ ਜੀ ਸਮਾਜ ਸੇਵਕ ਦੇ ਕੰਮਾਂ ਦੇ ਵਿੱਚ ਜੋ ਕੰਮ ਕਰਦਾ ਹੋਵੇ ਸਮਾਜ ਸੇਵਕ ਦਾ, ਉਹਦੇ ਨਾਲ ਹੱਥ ਵਟਾਉਂਦੇ ਆ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਤੋਂ ਪੁੱਛਦੇ ਹਾਂ। ਹਾਂਜੀ ਅਮਰ ਸਿੰਘ ਜੀ, ਇਹ ਜੋ ਗੁਰਜੰਟ ਸਿੰਘ ਜੀ ਸੇਵਾ ਕਰ ਰਹੇ ਨੇ ਸੰਗਤਾਂ ਦੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵੀਰ ਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਇਹੀ ਕਰ ਰਿਹਾ ਸੀ, ਈਸਾਈ ਮਤ ਬਾਰੇ ਗੱਲ ਕੀਤੀ ਆ ਵੀ ਉਹ ਵੀ ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ। ਵੇਖੋ, ਕਿਸੇ ਦੀ ਲਕੀਰ ਮਿਟਾਉਣ ਨਾਲੋਂ ਆਪਣੀ ਲਕੀਰ ਉਸ ਤੋਂ ਵੱਡੀ ਕਰ ਲਓ ਤੇ ਉਹ ਆਪਣੇ ਆਪ ਹੀ ਮਿਟ ਜਾਂਦੀ।
ਆਹ ਬਿਲਕੁਲ, ਆਹ ਬਿਲਕੁਲ।
ਠੀਕ ਹੈ ਜੀ। ਜਿਹੜਾ ਕੰਮ ਉਹ ਕਰ ਰਹੇ ਆ ਅੱਜ ਸਾਨ ਅਸੀਂ ਉਹਨਾਂ 'ਤੇ ਟਿੱਪਣੀਆਂ ਨਹੀਂ ਕਰ ਸਕਦੇ। ਅਸੀਂ ਉਹ ਕੰਮ ਕਰੀਏ, ਅਸੀਂ ਕਰਨ ਨਾ ਉਹਨਾਂ 'ਤੇ ਇਹ ਹੈ ਕਿ ਇਲਜ਼ਾਮ ਲਾਈਏ ਵੀ ਉਹ ਆਹ ਕਰ ਰਹੇ ਆ। ਠੀਕ ਹੈ ਜੀ। ਜੇ ਅਸੀਂ ਕੀਤਾ ਹੁੰਦਾ ਤਾਂ ਸ਼ਾਇਦ ਉਹ ਨਾ ਆਣ ਕੇ ਕਰਦੇ ਸਾਡੇ।
ਬਿਲਕੁਲ, ਹਾਂ ਬਿਲਕੁਲ ਠੀਕ।
ਠੀਕ ਹੈ ਜੀ।
ਇਸ ਨੂੰ ਸਿੰਘ ਸਾਹਿਬ ਇਹੀ ਮੰਨਿਆ ਜਾਏ ਵੀ ਸਾਡੇ ਅ, ਪ੍ਰਚਾਰ ਜਿਹੜਾ ਪ੍ਰਚਾਰ ਸਹੀ ਨਹੀਂ ਹੋਇਆ।
ਬਿਲਕੁਲ ਜੀ, ਉਹਦੇ 'ਚ ਕਮੀ ਖੜੋਤ ਆਈ।
ਜੀ।
ਬਿਲਕੁਲ, ਸਾਡੀਆਂ ਸੰਸਥਾਵਾਂ ਨੇ, ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਉਹਨਾਂ ਨੇ ਨਹੀਂ ਆਪਣੇ ਫਰਜ਼ ਨਿਭਾਏ ਅਤੇ ਆਪਾਂ ਇਸ ਤੱਕ ਆਏ।
ਓਕੇ, ਫਤਿਹ ਬੁਲਾਓ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ।
ਫਤਿਹ।